ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ unlimited Gyan। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਨੌਂ ਫਰਵਰੀ ਹੈ। ਨੌਂ ਫਰਵਰੀ ਜਿਵੇਂ ਕਿ ਤੁਹਾਨੂੰ ਇਹ ਵੀ ਪਤਾ ਹੋਵੇਗਾ ਕਿ ਵੈਲੈਂਟਾਈਨਸ ਜੋ ਡੇਜ਼ ਮਨਾਏ ਜਾਂਦੇ ਨੇ, ਜੋ ਕਿ ਬੇਸਿਕਲੀ ਅੰਗਰੇਜ਼ਾਂ ਦੇ ਤਿਉਹਾਰ ਨੇ, ਅੰਗਰੇਜ਼ਾਂ ਦੇ ਦਿਨ ਨੇ, ਪਰ ਸਾਡੇ ਪੰਜਾਬੀਆਂ ਨੂੰ ਬਹੁਤ ਜ਼ਿਆਦਾ ਚਾਅ ਚੜ੍ਹਿਆ ਅੰਗਰੇਜ਼ਾਂ ਦੇ ਇਹ ਦਿਨ ਮਨਾਉਣ ਦਾ। ਪਰ ਜੀ ਸਦਕੇ ਮਨਾਓ, ਪਰ ਉੱਥੇ ਹੀ ਆਪਣਾ ਇਤਿਹਾਸ ਯਾਦ ਰੱਖਣਾ ਵੀ ਉਨਾ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੱਜ ਨੌਂ ਫਰਵਰੀ ਨੂੰ ਉਹ ਇਤਿਹਾਸਕ ਦਿਨ ਹੈ ਜਿਹਨੂੰ ਸ਼ਾਇਦ ਕਿਸੇ ਵੀ ਪੰਜਾਬੀ ਨੂੰ ਨਹੀਂ ਭੁੱਲਣਾ ਚਾਹੀਦਾ। ਹਰ ਇੱਕ ਪੰਜਾਬੀ ਲਈ ਇਹ ਯਾਦ ਰੱਖਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਅੱਜ ਦੇ ਦਿਨ ਸਤਾਰਾਂ ਸੌ ਬਵੰਜਾ ਦੇ ਵਿੱਚ ਸੰਗਰੂਰ ਦੇ ਨਜ਼ਦੀਕ ਕੁੱਪਰਹੀੜਾ ਵਿਖੇ, ਜਿੱਥੇ ਕਿ ਵੱਡਾ ਘੱਲੂਘਾਰਾ ਹੋਇਆ ਸੀ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਆਪਣੇ ਰਾਜ ਭਾਗ ਦੇ ਲਈ ਸਲਾਹ ਕਰ ਰਹੇ ਸਨ, ਮੀਟਿੰਗ ਕਰ ਰਹੇ ਸਨ, ਜਿਨ੍ਹਾਂ ਦੇ ਵਿੱਚ ਚੜ੍ਹਤ ਸਿੰਘ ਜੀ ਅਤੇ ਜੱਸਾ ਸਿੰਘ ਆਹਲੂਵਾਲੀਆ ਉਹਨਾਂ ਦੀ ਅਗਵਾਈ ਕਰ ਰਹੇ ਸਨ। ਤਾਂ ਇਸ ਮੌਕੇ 'ਤੇ ਉਹਨਾਂ 'ਤੇ ਅਹਿਮਦ ਸ਼ਾਹ ਦੁਰਾਨੀ ਨੇ ਹਮਲਾ ਕੀਤਾ। ਤੀਹ ਹਜ਼ਾਰ ਦੇ ਕਰੀਬ ਸਿੱਖ ਇਸ ਵੱਡੇ ਘੱਲੂਘਾਰੇ 'ਚ ਸ਼ਹੀਦ ਹੋਏ ਸੀ। ਪਰ ਅੱਜ ਦੇ ਦਿਨ ਦਾ ਇਤਿਹਾਸ ਕਿੰਨੇ ਕੁ ਲੋਕ ਜਾਣਦੇ ਨੇ, ਆਓ ਪਤਾ ਕਰਦੇ ਹਾਂ। ਕੀ ਤੁਹਾਨੂੰ ਇਸ ਦਿਨ ਦੇ ਇਤਿਹਾਸ ਦਾ ਪਤਾ ਸੀ ਜਾਂ ਨਹੀਂ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਨਾ। ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਅਖੀਰ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਵੀਰੇ?
ਗੁਰਜੰਟ ਸਿੰਘ।
ਅੱਜ ਕਿਹੜਾ ਦਿਨ ਮਨਾਇਆ?
ਕਿੱਦਾਂ ਸਰ?
ਅੱਜ ਕਿਹੜਾ ਦਿਨ ਹੈ ਜੀ?
ਸਮਝਿਆ ਨਹੀਂ ਮੈਂ
ਹਿਸ- ਵੀ ਅੱਜ ਕਿਹੜਾ ਦਿਨ ਮਨਾਇਆ ਜਾ ਰਿਹਾ, ਵੀ ਕਿਹੜਾ ਅੱਜ ਇਤਿਹਾਸਕ ਦਿਨ ਆ, ਵੀ ਉਹ ਕਿਹੜਾ ਹੈਗਾ ਪਤਾ ਜੀ?
ਨਾ ਵੀਰ, ਮੈਨੂੰ ਤਾਂ ਨਹੀਂ ਪਤਾ ਯਾਰ।
ਅੱਜ ਬਹੁਤ ਵੱਡਾ ਇਤਿਹਾਸਕ ਦਿਨ ਆ।
ਕਿਸ ਤਰ੍ਹਾਂ ਮਤਲਬ ਜੀ?
ਤੁਸੀਂ ਸਰਦਾਰ ਹੋ, ਮੈਂ ਤਾਂ ਤੁਹਾਨੂੰ ਰੋਕਿਆ ਹੈਗਾ।
ਨਹੀਂ ਚਲੋ ਦੱਸੋ ਫਿਰ।
ਅੱਜ ਵੱਡਾ ਘੱਲੂਘਾਰਾ ਹੋਇਆ ਸੀ ਅੱਜ ਦੇ ਦਿਨ ਜੀ।
ਅੱਛਾ ਜੀ।
ਕੁੱਪਰਹੀੜਾ ਵਿਖੇ, ਜਿੱਥੇ ਤੀਹ ਹਜ਼ਾਰ ਦੇ ਕਰੀਬ ਸਿੱਖ ਮ- ਕਤਲ ਕੀਤੇ ਗਏ ਸੀ, ਉਹ ਦਿਨ ਆ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਕੀ ਨਾਮ ਹੈ ਵੀਰੇ ਤੁਹਾਡਾ? ਅੱਜ ਪਤਾ ਕਿਹੜਾ ਦਿਨ ਆ ਤੁਹਾਨੂੰ ਇਹ ਪੁੱਛਣਾ ਜੀ। ਬਾਬਾ ਕੀ ਨਾਮ ਆ ਤੇਰਾ? ਨਾਮ ਕੀ ਹੈ?
ਲਖਣ ਜੋਗੀ। ਲਖਣ ਜੋਗੀ।
ਆਈ ਟਵੰਟੀ ਗੱਡੀ ਕਿਵੇਂ ਆ?
ਕਿਹੜੀ ਆਹ?
ਨਹੀਂ, ਜਿਹੜੀ 'ਚ ਤੂੰ ਆਇਆ ਗਾ।
ਅਸੀਂ ਆਈ ਟਵੰਟੀ ਚ ਨਹੀਂ ਆਏ। ਨਹੀਂ, ਤੁਰ ਕੇ।
ਹੋਰ ਕਿਹੜੀ 'ਚ ਆਇਆ? ਜੇ ਆਈ ਟਵੰਟੀ 'ਚ ਆਇਆ ਹੋਵੇਂ, ਜੇ ਆਈ ਟਵੰਟੀ 'ਚ ਆਇਆ ਹੋਵੇਂ।
ਗੱਡੀ ਤੇਰੇ ਨਾਲ।
ਦਿਖਾ ਕੇ ਲਿਆਵਾਂ ਕਿੱਥੇ ਖੜੀ ਆ?
ਚੱਲ।
ਉਹ ਪਰਲੀ ਮਾਰਕੀਟ 'ਚ ਨਾ ਆਇਆ ਨਹੀਂ ਤੇਰੇ ਨਾਲ ਦੋ ਜੋਗੀ?
ਚੱਲ। ਨਾ, ਸਾਡੇ ਨਾਲ ਨਹੀਂ। ਸਾਡੇ ਨਾ।
ਗ੍ਰੇ ਕਲਰ ਦੀ ਆਈ ਟਵੰਟੀ ਤੁਹਾਡੀ ਨਹੀਂ ਹੈਗੀ? ਫਿਰ ਬੈਠ ਕੇ ਕਿਹਦੇ ਨਾਲ ਆਇਆ ਉਹ 'ਚ?
ਕਿੱਥੇ?
ਉਹ ਜਿਹੜੀ ਉੱਧਰ ਖੜਾ ਕੇ ਆਂਦੀ ਆ।
ਨਾ। ਨਾ।
ਯਾਰ ਤੂੰ ਜੋਗੀ ਹੋ ਕੇ ਝੂਠ ਬੋਲੀ ਜਾਂਦਾ।
ਯਾਰ ਝੂਠ ਤਾਂ ਸਰਦਾਰ ਹੋ ਕੇ ਤੂੰ ਬੋਲ ਰਿਹਾ।
ਆਇਆ ਨਹੀਂ ਆਈ ਟਵੰਟੀ 'ਚ ਬੈਠ ਕੇ ਆਇਆ?
ਨਾ।
ਤੇਰੇ ਨਾਲ ਇੱਕ ਬੰਦਾ ਹੋਰ ਜੋਗੀ ਆਇਆ ਨਹੀਂ? ਦੋ ਜਣੇ ਨਹੀਂ ਆਏ ਤੁਸੀਂ?
ਜੋਗੀ ਤਾਂ ਇੱਥੇ ਬੇਅੰਤ ਨੇ ਆਏ ਜਾਏ।
ਨਹੀਂ, ਤੇਰੇ ਨਾਲ ਇੱਕ ਬੰਦਾ ਆਇਆ ਕਿ ਨਹੀਂ?
ਮੇਰੇ ਨਾਲ ਤਾਂ ਆਵੇ ਫਿਰਦਾ ਬਾਬਾ ਇੱਥੇ।
ਆਇਆ ਨਾ, ਦੋ ਜਣੇ ਆਏ ਹੋ ਨਾ?
ਨਾ। ਨਾ।
ਤੁਸੀਂ ਦੋ ਜਣੇ ਨਹੀਂ ਆਏ?
ਆਈ ਤਾਂ ਬੇਅੰਤ ਕੇ ਸੰਗਤ ਬੇਅੰਤ, ਅਸੀਂ ਤਾਂ ਇਕੱਲੇ ਆ।
ਨਹੀਂ, ਤੁਸੀਂ ਹੁਣ ਦੋ ਜਣੇ ਆਏ ਹੋ ਕਿ ਨਹੀਂ ਆਏ ਉਰੇ?
ਅਸੀਂ ਤਾਂ ਇੱਥੇ ਇਕੱਲੇ ਹੀ ਹੁਣ ਤਾਂ ਹੁਣ ਤਾਂ ਇੱਥੇ ਇਕੱਲੇ ਹੀ ਖੜੋਤੇ ਆ।
ਹੈਂ? ਤੂੰ ਦੋ ਜਣੇ ਆਏ ਹੋ, ਦੋ ਜਣੇ ਉਰੇ ਇਕੱਲਾ ਆਇਆ ਤੂੰ?
ਅਸੀਂ ਤਾਂ ਉਰੇ ਤਾਂ ਹੈ ਤਾਂ ਦੋ ਹੀ, ਇੱਕ ਤਾਂ ਆਵੇ ਬਜ਼ੁਰਗ ਸਾਡਾ ਫਿਰਦਾ ਇੱਥੇ।
ਆ ਦੋਹੇ ਆਏ ਹੋ ਨਾ?
ਹਾਂ।
ਕਾਹਦੇ 'ਚ ਆਏ ਹੋ ਭਲਾ?
ਗੱਡੀ 'ਚ ਨਹੀਂ ਆਇਆ? ਇਹ 'ਚ ਝੂਠ ਬੋਲਣ ਦੀ ਕੀ ਲੋੜ ਆ, ਤੂੰ ਕਹਦੇ ਹਾਂ ਆਇਆ ਗੱਡੀ 'ਚ। ਉਧਰ ਗੱਡੀ ਖੜਾ ਕੇ ਨਹੀਂ ਆਏ ਗਰੇ ਕਲਰ ਦੀ ਆਈ ਟਵੰਟੀ ਨੂੰ?
ਨਾ ਨਾ ਸਰਦਾਰ ਝੂਠ ਤਾਂ ਤੂੰ
ਨਵੇਂ ਮਾਡਲ ਦੀ ਆਈ ਟਵੰਟੀ ਖੜਾ ਕੇ ਆਏ ਨੇ ਉਧਰ।
ਨਾ ਹੋਈ ਫੇਰ ਆ ਸਹੁੰ ਚੱਕ ਦਈਏ।
ਜੇ ਹੋਈ ਸੌ ਮੈਂ ਚੱਕਦਾ, ਮੈਂ ਗੁਰਦੁਆਰੇ ਵੱਲ ਨੂੰ ਹੱਥ ਕਰ ਨਹੀਂ, ਤੂੰ ਆਪਣਾ ਨੇਮ ਕਰ ਲੈ।
ਅਸੀਂ ਦਿੰਦੇ ਹਾਂ, ਅਸੀਂ ਗੁਰਦੁਆਰੇ ਮੈਂ ਦਿੰਨਾ ਸਹੁੰ, ਮੈਂ ਚੱਕਣਾ।
ਲੈ ਦਿੰਨਾ। ਤੂੰ ਉਹ ਗੱਡੀ 'ਚ ਉੱਤਰ ਕੇ ਨਹੀਂ ਆਇਆ ਉੱਧਰ ਹੈ ਬੰਦੇ ਨਾਲ, ਮੁੰਡੇ ਨਾਲ, ਰੋਡੇ ਜਿਹੇ ਮੁੰਡੇ ਨਾਲ।
ਨਾ ਨਾ, ਉਹ ਰੋਟੀ, ਉਹ ਗੋਰਾ ਮੁੰਡਾ ਤਾਂ ਰੋਟੀ ਖਵਾਉਣ ਲਿਆਇਆ ਸੀ ਉਹ ਉੱਥੋਂ, ਉਹਦਾ ਰੋਟੀ ਖਵਾਉਣ ਲਿਆਇਆ ਸੀ ਵਿਚਾਰਾ, ਕਹਿੰਦਾ ਰੋਟੀ ਲੈ ਕੇ ਤਾਂ ਗੱਡੀ 'ਚ ਰੋਟੀ ਖਵਾਉਣ ਲੈ ਕੇ ਆਇਆ।
ਆ ਗਿਆ ਨਾ ਲਾਈਨ ਤੇ, ਗੱਡੀ 'ਚ ਲੈ ਕੇ ਆਇਆ ਨਾ।
ਤੂੰ ਕਰੇ ਸਾਡੀ ਨਹੀਂ ਨਾ ਹੈਗੀ, ਤੂੰ ਤਾਂ ਤੂੰ ਕਰੇ ਕਰੇ ਤੇਰੀ ਹੈ ਬਾਬਾ।
ਹਾਂ, ਫਿਰ ਤੂੰ ਝੂਠ ਕਾਹਤੋਂ ਬੋਲਦਾ ਗੱਡੀ?
ਹਾਂ ਕਿਆ
ਮੈਂ ਕਿਹਾ ਬਾਈ ਇਹਨੂੰ ਵੀ ਤੇਰੀ ਆ ਗੱਡੀ?
ਨਾ ਬਾਈ, ਅਸੀਂ ਤਾਂ ਨਹੀਂ ਕਿਹਾ, ਬਾਈ ਤਾਂ ਇਹ ਕਹਿ ਰਿਹਾ ਤਾ ਵੀ ਗੱਡੀ 'ਚ ਆਏ ਆ ਤੁਸੀਂ।
ਅਸੀਂ ਤਾਂ ਉਹ ਤਾਂ ਰੋਟੀ ਆਈ ਟਵੰਟੀ ਨਹੀਂ ਸਾਨੂੰ ਪਤਾ ਇਹਦਾ।
ਮੈਂ ਤਾਂ ਗੱਡੀ 'ਚ ਕਿਹਾ ਤੂੰ ਗੱਡੀ 'ਚ ਆਇਆ ਆਈ ਟਵੰਟੀ 'ਚ। ਹੁਣ ਜਾਂ ਤੂੰ ਐ ਕਹਿੰਦਾ ਰੋਟੀ ਖਾਣਾ ਹੈ, ਉਹ ਐਵੇਂ ਨਿਕਲ ਜੂਗਾ ਗੱਡੀ ਕਿਹਦੀ ਆ ਹੌਲੀ ਹੌਲੀ। ਤੂੰ ਤਾਂ ਪਹਿਲਾਂ ਇਹ ਵੀ ਸਹੁੰ ਖਾਣ ਨੂੰ ਤਿਆਰ ਨਹੀਂ ਸੀ ਵੀ ਨਹੀਂ ਆਇਆ ਗੱਡੀ 'ਚ ਨਾ।
ਨਾ ਨਾ, ਅਸੀਂ ਤਾਂ ਹੁਣ ਵੀ ਖਾਂਦੇ ਹਾਂ, ਅਸੀਂ ਤਾਂ ਹੁਣ ਵੀ ਸਹੁੰ ਖਾਂਦੇ ਹਾਂ,
ਨਹੀਂ, ਹੁਣ ਤੂੰ ਕਹਿ ਨਹੀਂ ਰਿਹਾ ਸੀ ਮੈਂ ਗੱਡੀ 'ਚ ਨਹੀਂ ਆਇਆ।
ਅਸੀਂ ਤਾਂ ਹੁਣ ਵੀ ਕਹਿੰਦੇ ਹਾਂ ਸਾਡੀ ਗੱਡੀ ਨਹੀਂ, ਅਸੀਂ ਤਾਂ ਪੈਦਲ ਹੀ ਹਾਂ, ਅਸੀਂ ਤਾਂ ਪੈਦਲ ਹੀ ਹਾਂ।
ਨਹੀਂ, ਤੂੰ ਹੁਣ ਕਹਿੰਦਾ ਸੀ ਮੈਂ ਗੱਡੀ 'ਚ ਨਹੀਂ ਆਇਆ, ਤੂੰ ਤੁਰ ਕੇ ਆਇਆ, ਮੈਂ ਤਾਂ ਐਂ ਕਹਿੰਦਾ ਸੀ।
ਹਾਂ ਹੁਣ ਵੀ ਤਾਂ ਤੁਰ ਕੇ ਆਏ ਆ, ਵੇਖ ਦਾਨ ਦਿੱਤਾ ਉਹਨੇ ਕੰਬਲ ਵੀ ਉੱਥੇ।
ਆਈ ਟਵੰਟੀ 'ਚ ਨਵੀਂ ਗੱਡੀ 'ਚ ਬੈਠ ਕੇ ਆਇਆ ਤੂੰ।
ਉਹ ਸਾਡੀ ਨਹੀਂ ਹੈਗੀ ਭੋਲਿਆ, ਗੱਡੀ ਹੁੰਦੀ ਤਾਂ ਇੱਥੇ ਮੰਗਦੇ, ਇੱਥੇ ਖੜੋ ਕੇ ਮੰਗਦੇ।
ਹੂੰ, ਹੁਣ ਤਾਂ ਤੂੰ ਇਹ ਵੀ ਨਹੀਂ ਮੰਨਦਾ ਸੀਗਾ ਵੀ ਮੇਰੀ ਗੱਡੀ, ਮੈਂ ਤਾਂ ਗੱਡੀ 'ਚ ਨਹੀਂ ਆਇਆ।
ਆ ਬਾ ਬੰਦ ਕਰ ਇਹਨੂੰ, ਕੀ ਹੈ ਉਹਦੇ ਆ।
ਇਹ ਬੰਦ ਨਹੀਂ ਹੁੰਦਾ, ਇਹ ਤਾਂ ਵੱਡੇ ਵੱਡਿਆਂ ਮੂਹਰੇ ਨਹੀਂ ਬੰਦ ਹੁੰਦਾ, ਤੇਰੇ ਮੂਹਰੇ ਕੀ ਬੰਦ ਹੋਣਾ ਇਹਨੇ।
ਚੱਲ ਤੇਰੀ ਇਹਦੇ ਨਾਲ ਚੜਾਈ ਹੋ ਰਹੀ ਹੈ, ਬੱਲੇ ਬੱਲੇ, ਰੱਬ ਤੈਨੂੰ ਤੰਦਰੁਸਤੀ ਦੇ, ਸਾਡੀ ਨਹੀਂ ਹੈਗੀ।
ਉਹਨੇ ਤੂੰ ਝੂਠ ਕਿਉਂ ਬੋਲਦਾ ਵਾ? ਮੈਂ ਦੱਸ
ਅਸੀਂ ਯਾਰ ਤੇ ਅਸੀਂ ਤੈਨੂੰ ਝੂਠ ਬੋਲ ਕੇ ਜ਼ਮੀਨ ਬਣਾਉਣੀ ਹੈ।
ਬੋ ਉਹੀ ਤਾਂ ਮੈਂ ਪੁੱਛਦਾ, ਮੈਂ ਮੈਂ ਕੀ ਝੂਠ ਬੋਲਿਆ?
ਸਰਦਾਰ ਬੰਦਾ, ਸਰਦਾਰ ਹੋ ਕੇ ਤੂੰ ਝੂਠ ਬੋਲ ਰਿਹਾ ਹੈ। ਕਹਿੰਦਾ ਗੱਡੀ ਤੁਹਾਡੀ ਹੈ, ਗੱਡੀ ਸਾਡੀ ਹੁੰਦੀ ਸਾਨੂੰ ਤਾਂ ਹੁਣ ਕਈ ਤਾਂ ਜਾ ਰਹੇ ਹੈ।
ਮੈਂ ਕਦ ਕਿਹਾ? ਮੈਂ ਤਾਂ ਇਹ ਕਿਹਾ ਵੀ ਜੇ ਤੂੰ ਉਹ ਮੰਨ ਗਿਆ ਇਹ ਵੀ ਮੰਨ ਜਾਏਗਾ ਫਿਰ। ਮੈਂ ਤਾਂ ਹੁਣ ਕਿਹਾ, ਪਹਿਲਾਂ ਤਾਂ ਮੈਂ ਕਿਹਾ ਹੀ ਨਹੀਂ ਵੀ ਗੱਡੀ ਤੁਹਾਡੀ ਆ ਵੀਰੇ, ਮੈਂ ਇਹੀ ਕਿਹਾ ਸੀ ਵੀ ਗੱਡੀ 'ਚ ਆਇਆ ਨਾ ਇਹਨੂੰ।
ਸਾਡੀ ਸਾਡੀ ਹੈ ਹੀ ਨਹੀਂ। ਤੇ ਤੇ ਅਸੀਂ ਕਿਹੜਾ ਕਿਹਾ ਸਾਡੀ ਹੈ, ਅਸੀਂ ਤਾਂ ਕਿਹਾ ਮੁੰਡੇ ਦੀ ਸੀ, ਉਹਦਾ ਰੋਟੀ ਖਵਾ ਕੇ ਵਿਚਾਰਾ ਚਲੇ ਗਏ।
ਚਲੋ ਤਾਂ ਜਿਹੜੇ ਦੇਖਦੇ ਨੇ ਉਹਨਾਂ ਨੇ ਬੈਕ ਕਰਕੇ ਦੇਖ ਲੈਣੀ ਆ ਵੀ ਕਿਹਨੇ ਕੀ ਕਿਹਾ ਸੀਗਾ।
ਹਾਂ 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 ਹਾਂ,
ਮੈਂ ਇਸ ਝੂਠ ਬੋਲੂੰਗਾ, ਤੂੰ ਬੋਲੇਗਾ, ਵੀਡੀਓ ਨੇ ਤਾਂ ਨਹੀਂ ਝੂਠ ਬੋਲਣਾ, ਕੈਮਰੇ ਨਹੀਂ ਝੂਠ ਬੋਲਦੇ ਵੀ ਕਿਹਨੇ ਕੀ ਬੋਲਿਆ ਸੀ।
ਅਸੀਂ ਝੂਠ ਝੂਠ ਬੋਲ ਕੇ ਅਸੀਂ ਕੀ ਕਰਨਾ ਤੈਨੂੰ, ਸਾਡਾ ਕਿਹੜਾ ਜ਼ਮੀਨ ਦਾ ਰੌਲਾ ਤੇਰੇ ਨਾਲ।
ਫਿਰ ਮੈਂ ਤਾਂ ਉਹੀ ਤੈਨੂੰ ਪੁੱਛਿਆ ਵੀ ਤੂੰ ਗੱਡੀ 'ਚ ਆਇਆ, ਤੂੰ ਕਹਦੇ ਹਾਂ ਗੱਡੀ 'ਚ ਆਇਆ।
ਰਾਜੇ ਬ- ਨਾ ਨਾ ਨਾ
ਆਇਆ ਨਹੀਂ ਗੱਡੀ 'ਚ? ਫੇਰ ਕਹਿੰਦਾ ਦੱਸ ਹੈ, ਹੁਣ ਮੰਨਿਆ ਦੀ ਫੇਰ ਮੁੱਕ ਗਿਆ।
ਨਾ, ਅਸੀਂ ਕਿਹਾ ਯਾਰ ਤੈਨੂੰ ਝੂਠ ਬੋਲਣਾ ਹੈ।
ਗੱਡੀ 'ਚ ਨਹੀਂ ਆਇਆ ਤੂੰ?
ਨਾ ਨਾ, ਗੱਡੀ 'ਚ ਅਸੀਂ ਆਏ ਨਹੀਂ, ਅਸੀਂ ਇੱਥੇ ਫਿਰੀ ਜਾਈਦਾ ਹੈ।
ਹਾਂ ਹਾਂ, ਨਹੀਂ ਹੁਣ ਤੂੰ ਗੱਡੀ 'ਚ ਉਤਰ ਕੇ ਨਹੀਂ ਆਇਆ, ਨਾਲੇ ਕਹਿੰਦਾ ਮੈਨੂੰ ਰੋਟੀ ਖਾਣ ਲੈ ਕੇ ਆਇਆ ਸੀ।
ਉਹ ਤਾਂ ਉਹ ਤਾਂ ਮੁੰਡਾ ਖ- ਖਵਾ ਕੇ ਗਿਆ ਵਿਚਾਰਾ, ਕੰਬਲ ਵੀ ਦੇ ਕੇ ਗਿਆ।
ਆਪਾਂ ਗੱਡੀ 'ਚ ਆਇਆ ਨਾ।
ਉਹ ਗੱਡੀ ਸਾਡੀ ਏ, ਜਾਂ ਤਾਂ ਲੈ ਦੇ, ਰਾਜਾ ਬੰਦਾ ਹੈ, ਫੇਰ ਤਾਂ ਕਹਦੀ ਵੀ ਹਾਂ ਵੀ ਸਾਨੂੰ ਲੈ ਤੀ ਸਾਈਕਲ ਲੈ ਤੀ।
ਨਹੀਂ ਤੂੰ ਮੈਂ ਯਾਰ ਫੇਰ ਤੂੰ ਮੁੱਕਰ ਜਾਂਦਾ, ਤੈਨੂੰ ਮੈਂ ਇਹੀ ਪਤਾ ਗੱਡੀ 'ਚ ਆਇਆ, ਮੈਂ ਤੈਨੂੰ ਐ ਤਾਂ ਕਿਹਾ ਨਹੀਂ ਵੀ ਤੇਰੀ ਆ ਕਿ ਮੇਰੀ ਆ, ਇਹ ਤਾਂ ਮੈਂ ਤੈਨੂੰ ਕਿਹਾ ਹੀ ਨਹੀਂ।
ਹੂੰ।
ਤੂੰ ਤਾਂ ਆਪ ਉਹੀ ਚੋਰੀ ਦੀ ਦਾੜੀ, ਚੋਰ ਦੀ ਦਾੜੀ 'ਚ ਤਿਣਕਾ ਕੀ ਹੁੰਦੀ ਆ ਕਹਾਵਤ, ਉਹ ਸੱਚੀ ਕਰੀ ਜਾਂਦਾ ਤੂੰ।
ਤੇ ਅਸੀਂ ਕਿਹੜਾ ਕਿਹਾ ਸਾਡੀ ਏ। ਤੂੰ ਤਾਂ ਸੱਚੀ ਦਾ ਗੱਲ, ਤੂੰ ਤੂੰ ਤਾਂ ਹੁਣ ਆਪਣੇ ਫੋਲੋਵਰ ਵਧਾਉਣ ਨੂੰ ਫਿਰ ਰਿਹਾ, ਰੱਬ ਤੈਨੂੰ ਤਰੱਕੀਆਂ ਦਾ ਹੈ।
ਫੋਲੋਅਰ ਤਾਂ ਰੱਬ ਦੀ ਕਿਰਪਾ ਨਾਲ ਪਹਿਲਾਂ ਹੀ ਬਹੁਤ ਨੇ ਮੇਰੇ ਫੋਲੋਅਰ, ਤੇਰੇ ਨਾਲ ਤਾਂ ਕੀ ਵਧਣੇ ਨੇ ਮੇਰੇ।
ਗਊ ਗਰੀਬ ਨੂੰ ਤੰਗ ਨਹੀਂ ਕਦੇ ਕਰੀਦਾ। ਨਹੀਂ ਗਊ ਗਰੀਬ ਨਹੀਂ ਫੋਲ
ਅਸੀਂ ਤਾਂ ਬਸ ਸੱਚ ਦਿਖਾਉਂਦੇ ਆ ਲੋਕਾਂ ਨੂੰ, ਇਹਦੇ ਨਾਲ ਫੋਲੋਅਰ ਥੋੜ੍ਹੀ ਜੇ ਵੱਧਦੇ ਨੇ ਚੱਲ ਵਧੀ ਵੀ ਜਾਣ ਜੇ ਸੱਚ ਦਿਖਾਉਣ ਨਾਲ।
ਸੱਚ ਨਹੀਂ ਹੈ, ਸੱਚ ਨਹੀਂ ਹੈਗਾ ਇਹ, ਨਾ।
ਸੱਚ ਨਹੀਂ? ਤੂੰ ਆਪ ਮੰਨਿਆ ਨਹੀਂ ਵੀ ਗੱਡੀ 'ਚ ਆਇਆ?
ਨਾ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਸਾਡੀ ਏ, ਸਾਨੂੰ ਗੁਰੂ ਗ੍ਰੰਥ ਸਾਹਿਬ ਮੈਂ ਸਹੁੰ ਚੱਕਣਾ, ਮੈਂ ਸਹੁੰ ਚੱਕਣਾ ਬਾਬਾ।
ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਤੇਰੀ ਆ ਜਾਂ ਮੇਰੀ ਆ।
ਚੱਲ
ਮੈਂ ਇਹ ਗੱਲ ਤਾਂ ਕਹਿੰਦਾ ਹੀ ਨਹੀਂ ਵੀ ਗੱਡੀ ਤੇਰੀ ਆ ਉਹ।
ਸਾਨੂੰ ਤਾਂ ਹੁਣ ਇਹਦਾ ਮਾ ਮੁੰਡਾ ਉੱਥੇ ਕਹਿੰਦਾ ਬਾਬਾ ਚੱਲ ਬੈਠ ਗੱਡੀ ਤੇ, ਉੱਥੇ ਤੈਨੂੰ ਛੱਡ ਦਿੰਦਾ। ਫਿਰ ਅਸੀਂ ਤਾਂ ਇਹ ਬਿਠਾ ਕੇ ਉੱਥੇ ਸਾਡੀ ਹੋ ਜਾਏਗੀ
ਮੈਂ ਤਾਂ ਇਹ ਗੱਲ ਕਹੀ ਨਹੀਂ ਵੀ ਤੇਰੀ ਆ ਗੱਡੀ, ਮੈਂ ਤੈਨੂੰ ਐ ਪੁੱਛ ਰਿਹਾ ਤੂੰ ਗੱਡੀ 'ਚ ਆਇਆ।
ਤੁਰ ਕੇ।
ਇਹ ਕੋਈ ਦੀਨ ਧਰਮ ਵੀ ਹੁੰਦਾ ਬੰਦੇ ਦਾ, ਕੋਈ ਗੱਲ ਤੇ ਖੜ ਜਾਈਦਾ ਹੁੰਦਾ ਵੀ ਗੱਡੀ 'ਚ ਨਹੀਂ ਆਇਆ ਤੂੰ।
ਅਸੀਂ ਯਾਰ ਯਾਰ ਅਸੀਂ ਧਰਮ ਦੇ ਯਾਰ ਅਸੀਂ ਸਾਹ ਚੱਕਣ ਨੂੰ ਤਿਆਰ ਆ ਯਾਰ।
ਐ
ਯਾਰ ਗੱਡੀ ਦਾ ਮੁੰਡਾ ਰੋਟੀ ਖਾਣ ਨੂੰ ਲੈ ਕੇ ਆਇਆ ਸੀ ਯਾਰ।
ਉਹ ਫਿਰ ਉਹੀ ਕਹਿੰਦਾ ਮਾਮਾ ਤੈਨੂੰ ਮੈਂ ਵੀ ਗੱਡੀ 'ਚ ਆਇਆ ਤੂੰ।
ਯਾਰ ਅਸੀਂ ਤਾਂ ਗੱਡੀ ਵਾਲਾ ਹੁਣ ਮੁੰਡਾ ਕਹਿੰਦਾ ਮੈਂ ਬਾਬਾ ਦੂਰ ਹੈ ਤਾਂ ਤੈਨੂੰ ਬਾਬਾ ਰੋਟੀ ਖਵਾਉਣਾ, ਪੈਸੇ ਨਹੀਂ ਦੇਣੇ।
ਫਿਰ ਮੈਂ ਤੈਨੂੰ ਐ ਤਾਂ ਨਹੀਂ ਕਹਿਣ ਲੱਗਿਆ ਤੈਂ ਗੱਡੀ ਲੈ ਲਈ, ਤੈਨੂੰ ਐ ਕਹਿੰਦਾ ਗੱਡੀ 'ਚ ਆਇਆ।
ਚੱਲ ਸਾਨੂੰ ਉਹਨੇ ਵਿਚਾਰੇ
ਮੇਰੀ ਗੱਲ ਸਮਝ ਹੀ ਲਈ ਅਗਲਾ।
ਸਾਨੂੰ ਤਾਂ ਸਾ- ਸਾਡੇ ਤਾਂ ਮੋਟਰਸਾਈਕਲ ਨਹੀਂ ਚੱਲਣਾ, ਹ- ਹੱਥ ਇੱਕ ਉਹ ਉਧਰ ਲਾਹਣੀ।
ਉਹ ਚੱਲ ਐ ਤਾਂ ਉਹਦਾ ਡਰਾਈਵਰ ਵੀ ਰੱਖ ਲੈਂਦਾ।
ਡਰਾਈਵਰ ਰੱਬ ਤੈਨੂੰ ਦਵੇ ਚੜ੍ਹਦੀ ਕਲਾ।
ਉਹ ਜਿਹਨੂੰ ਨਹੀਂ ਚਲਾਉਣੀ ਆਉਂਦੀ ਉਹਦੀ ਗੱਲ ਕਰਦਾ ਯਾਰ, ਤੂੰ ਆਪਣੇ ਤੇ ਲਾਈ ਜਾਂਦਾ ਹਰੇਕ ਗੱਲ।
ਬੱਲੇ ਬੱਲੇ, ਲਿਆ ਲੈ ਇਹਦਾ ਦੁੱਧ ਲੈ ਦਾ।
ਚੱਲ ਠੀਕ ਹੈ, ਦੱਸੀ
ਜੋ ਤੁਹਾਡਾ ਨਾਂ ਹੈ, ਹਰ ਕੰਮ ਤੁਹਾਡੇ ਬੀਜੇਪੀ।
ਦੱਸ ਦੇ।
ਬੱਲੇ ਬੱਲੇ ਤੇਰੀ ਬੱਲੇ ਬੱਲੇ, ਚੜ੍ਹਦੀ ਕਲਾ, ਰੱਬ ਤੇਰੇ।
ਬੀਜੇਪੀ ਅੱਜ ਕਿਹੜਾ ਡੇ ਆ ਪਤਾ ਤੈਨੂੰ? ਕਿਹੜਾ ਦਿਨ ਆ ਅੱਜ?
ਨਾ ਵੀਰੇ, ਪਤਾ ਨਹੀਂ।
ਐਤਵਾਰ ਆ।
ਅੱਛਾ, ਉਵੇਂ ਹਾਂ, ਉਵੇਂ ਦਾ ਐਤਵਾਰ ਹੈ।
ਆਹੋ, ਆਮ ਬੰਦੇ ਲਈ ਤਾਂ ਫਿਰ ਜਿਹਨੂੰ ਡੇ ਨਹੀਂ ਪਤਾ ਉਹਦੇ ਲਈ ਤਾਂ ਐਤਵਾਰ ਆ। ਅੱਜ ਇਤਿਹਾਸਕ ਦਿਨ ਵੀ ਆ ਵੈਸੇ ਇੱਕ, ਵੱਡਾ ਘੱਲੂਘਾਰਾ ਵੀ ਹੋਇਆ ਸੀ ਅੱਜ ਦੇ ਦਿਨ।
ਅੱਜ ਕਿਆ ਤਰੀਕ ਹੈ?
ਨੌ ਫਰਵਰੀ ਅੱਜ, ਕੁੱਪਰ ਹੀੜੇ ਵਾਲਾ ਅੱਜ ਦੇ ਦਿਨ ਹੋਇਆ ਸੀ। ਦੱਸੀ ਵੀਰੇ, ਅੱਜ ਕਿਹੜਾ ਦਿਨ ਆ ਪਤਾ ਤੁਹਾਨੂੰ?
ਅੱਜ ਗੁਰੂ ਸਾਹਿਬ ਜੀ ਦਾ ਜਨਮ ਦਿਹਾੜਾ ਜੀ।
ਹੈਂ?
ਜਨਮ ਦਿਹਾੜਾ ਗੁਰੂ ਸਾਹਿਬ ਦਾ ਜੀ ਅੱਜ।
ਨਹੀਂ ਨਹੀਂ, ਅੱਜ ਨਹੀਂ ਹੈਗਾ, ਕੱਲ੍ਹ ਨੂੰ ਆ।
ਅੱਜ ਅੱਜ ਨਹੀਂ ਗਾ ਯਾਰ, ਕੱਲ੍ਹ ਨਹੀਂ, ਅੱਜ ਆ ਗੁਰੂ ਹਰਿਰਾਏ ਜੀ ਦਾ।
ਗੁਰੂ ਹਰਿ ਰਾਏ ਜੀ ਦਾ ਕੱਲ੍ਹ ਨੂੰ ਆ ਜੀ ਵੀਰੇ।
ਹੋਰ ਕਿਹੜਾ ਜੀ? ਹੋਰ ਇਸ ਤੋਂ ਇਲਾਵਾ ਕਿਹੜਾ ਦਿਨ ਆ?
ਅੱਜ ਵੱਡਾ ਘੱਲੂਘਾਰਾ ਹੋਇਆ ਸੀ ਅੱਜ ਦੇ ਕੁੱਪਰ ਹੀੜੇ ਦਾ, ਤੀਹ ਹਜ਼ਾਰ ਸਿੱਖ।
ਉਹ ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ। ਹਾਂ, ਐਕਚੁਅਲੀ ਉਹਦੀ ਐਡਵਰਟਾਈਜ਼ਮੈਂਟ ਵੀ ਘੱਟ ਹੋ ਰਹੀ ਹੈ ਨਾ, ਕਰ ਨਹੀਂ ਨਾ ਰਹੇ।
ਹਾਂ, ਇਹੀ ਕਾਰਨ ਆ, ਮੇਨ ਕਾਰਨ ਇਹੀ ਆ ਵੀਰੇ, ਦੱਸ ਨਹੀਂ ਰਹੇ ਹੈਗੇ।
ਇਹ ਕਮੀ ਕਮੀ ਆਪਣੀ ਸਿੱਖ ਕਮੀ ਇਹ ਆਪਣੇ ਇਹਨਾਂ ਪੰਥਕ ਦੇ ਵਿੱਚ ਹੀ ਆ ਨਾ।
ਹੁਣ ਅੱਜ ਐਸ ਜੀ ਪੀ ਸੀ ਦੇ ਪੇਜ ਤੇ ਦੇਖ ਲਓ, ਹਜੇ ਤੱਕ ਕੋਈ ਪੋਸਟ ਨਹੀਂ ਹੈਗੀ ਉਹਦੇ ਬਾਰੇ।
ਤੁਸੀਂ ਇਹ ਦੇਖੋ ਵੀ ਕੱਲ੍ਹ ਇੱਥੇ ਨਗਰ ਕੀਰਤਨ ਹੋ ਰਿਹਾ ਸੀਗਾ, ਉਹ ਗੁਰੂ ਸਾਹਿਬ ਜੀ ਦੇ, ਗੁਰੂ ਹਰਿਰਾਏ ਜੀ ਦੇ ਉਹਨਾਂ ਦੇ ਜਨਮ ਦਿਹਾੜੇ ਕਰਕੇ ਹੋ ਰਿਹਾ ਸੀ।
ਹੂੰ
ਹੋਰ ਘੱਲੂਘਾਰੇ ਬਾਰੇ ਤਾਂ ਕੁਛ ਵੀ ਨਹੀਂ ਕੋਈ ਦੱਸ ਰਿਹਾ ਸੀਗਾ।
ਨਹੀਂ ਦੱਸਿਆ, ਨਹੀਂ ਦੱਸਿਆ ਆਮ ਨਹੀਂ।
ਹੂੰ
ਉਹੀ ਦੱਸਦਾ ਵੀ ਐਸ ਜੀ ਪੀ ਸੀ ਦੇ ਜਿਹੜੀ ਸੰਸਥਾ ਹੈਗੀ ਆਪਣੀ, ਉਹਨਾਂ ਦੇ ਪੇਜ ਤੇ ਚਲੋ ਹੋਵੇ ਦੇਖ ਲੈਂਦੇ ਨੇ ਲੋਕ।
ਚਲੋ ਮੰਨ ਲਓ ਵੀ ਚਲੋ ਜੇ ਸਾਡੇ ਵਰਗੇ ਭੁੱਲ ਰਹੇ ਆ, ਉਹਦਾ ਕਾਰਨ ਕੁਛ ਹੈਗਾ ਹੀ ਆ।
ਹਾਂ ਹਾਂ,
ਜੇ ਬੱਚੇ ਇਸ ਚੀਜ਼ ਤੋਂ ਥੋੜ੍ਹਾ ਜਿਹਾ, ਤੁਸੀਂ ਘੱਲੂਘਾਰੇ ਬਾਰੇ ਕਿਸੇ ਨੇ ਅੱਜ ਹੁਣ ਤੱਕ ਵੀ ਕੋਈ ਵੀ ਕਿਸੇ ਤੇ ਬੋਰਡ ਨਹੀਂ, ਕੋਈ ਫਲੈਕ ਫਲੈਕਸ ਨਹੀਂ ਕਿਸੇ ਗੁਰਦੁਆਰੇ ਦੇ ਵਿੱਚ ਨਹੀਂ, ਕਿਤੇ ਵੀ ਨਹੀਂ ਹੋ ਰਿਹਾ।
ਹੈ ਨਾ। ਨਾਲੇ ਏਡੀ ਗੱਲ ਹੈ, ਸਤਾਰਾਂ ਸੌ ਬਵੰਜਾ 'ਚ ਹੋਇਆ ਸੀ, ਤੀਹ ਹਜ਼ਾਰ ਸਿੱਖ ਮਾਰੇ ਗਏ ਸੀ ਉਦੋਂ, ਅਹਿਮਦ ਸ਼ਾਹ ਦੁਰਾਨੀ ਨੇ ਮਾਰੇ ਸੀਗੇ।
ਤੀਹ ਹਜ਼ਾਰ ਸਿੱਖ ਮਾਰਿਆ ਗਿਆ ਸੀ। ਹੂੰ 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 ਜੀ।
ਵੀ ਕਿੰਨੀ ਵੱਡੀ ਗੱਲ ਆ ਫਿਰ ਵੀ ਐਸ ਜੀ ਪੀ ਮੈਨੂੰ ਲੱਗਦਾ ਉਹਨਾਂ ਨੂੰ ਵੀ ਪਤਾ ਹੋਣਾ ਜੇ ਦਫ਼ਤਰ ਚੱਲ ਜੀਏ।
ਸਾਡਾ ਮੇਰੇ ਹਿਸਾਬ ਨਾਲ ਜੀ ਸਿੱਖ ਇਤਿਹਾਸ ਖਤਮ ਹੋਣ ਦਾ ਕਾਰਨ ਇਹੀ ਬਣਦਾ ਜਾ ਰਿਹਾ, ਚਾਹੇ ਹਿਸਟਰੀ ਦੇ ਲੈਕਚਰ ਦੇ ਵਿੱਚ, ਚਾਹੇ ਸਕੂਲਾਂ ਕਾਲਜਾਂ 'ਚ ਖਤਮ ਹੋ ਰਿਹਾ, ਉਹ ਕਾਰਨ ਇਹੀ ਆ।
ਹਾਂ, ਇਹੀ ਗੱਲ। ਚਲੋ ਹੁਣ ਮਾਪੇ ਇਹ ਦੱਸ ਦੇਣਗੇ ਹਨਾ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸ ਦੇਣਗੇ, ਦਸ ਗੁਰੂਆਂ ਦੇ ਨਾਮ ਦੱਸ ਦੇਣਗੇ, ਪਰ ਜਿਹੜੇ ਆ ਦਿਹਾੜੇ ਨੇ ਇਹ ਤਾਂ ਆਪਣੀਆਂ ਸੰਸਥਾਵਾਂ ਦਾ ਫਰਜ਼ ਬਣਦਾ ਦੱਸਣਾ ਹਨਾ।
ਹੂੰ ਤਾਂ ਜਿੱਦਾਂ ਹੁਣ ਚਲੋ ਮੈਂ ਹਿਸਟਰੀ 'ਚ ਹੀ ਪੜ੍ਹਿਆ ਹੋਇਆ, ਜਿਵੇਂ ਕੋਈ ਸਾਰਾ ਪੜ੍ਹਿਆ ਹੋਇਆ ਪੰਜਾਬ ਦੀ ਹਿਸਟਰੀ 'ਚ, ਪਰ ਹੁਣ ਦਿਨ ਨਹੀਂ ਯਾਦ।
ਹਾਂ ਹਾਂ, ਨਹੀਂ ਆ ਵੀ ਦੱਸਦੇ ਨਹੀਂ ਹੈਗੇ, ਸਹੀ ਗੱਲ ਆ।
ਕਾਰਨ ਕੀ ਆ? ਕਾਰਨ ਕੁਛ ਤੇ ਹੈਗਾ ਹੀ ਆ ਉਹਦਾ ਨਾ ਯਾਦ ਹੋਣ ਦਾ।
ਇਹੀ ਕਮੀ ਆ।
ਕਮੀ ਸਾਡੇ ਆਪਦੇ 'ਚ ਹੈ ਨਾ ਵੀ ਅਸੀਂ ਆਪ ਦਾ ਇਤਿਹਾਸ ਆਪ ਖਤਮ ਕਰ ਰਹੇ ਹਾਂ।
ਮਿਹਨਤ ਸੰਸਥਾਵਾਂ ਕਰ ਰਹੀਆਂ ਨੇ, ਜਿਹੜੀ ਐਡੇ ਐਡੇ ਬਜਟ ਨੇ, punjab ਸਰਕਾਰ ਦੇ ਬਰਾਬਰ ਦਾ ਬਜਟ ਹੈ ਐਸ ਜੀ ਪੀ ਸੀ ਦਾ, ਕੀ ਇਹ ਪ੍ਰਚਾਰ ਨਹੀਂ?
ਹੂੰ
ਜਿਵੇਂ ਤੁਸੀਂ ਕਿਹਾ ਵੀ ਇਹ ਕਰਨੀ ਚਾਹੀਦੀ ਹੈ, ਇਹ ਚੀਜ਼ ਦਾ ਪ੍ਰਚਾਰ ਕਰਨਾ ਚਾਹੀਦਾ ਹੈ, ਪਰ ਕਰਦੇ ਨਹੀਂ ਹੈਗੇ, ਇਹੀ ਕਮੀਆਂ ਨੇ।
ਜੀ, ਕੋਈ ਸ਼ੱਕ ਨਹੀਂ ਉਹ 'ਚ।
ਹੋਰ ਜਿਹੜੇ ਪ੍ਰਚਾਰ ਨਹੀਂ ਕਰਦੇ ਤੇ ਉਹਨਾਂ ਤੇ ਨੱਬੇ ਨੱਬੇ ਲੱਖ ਰੁਪਈਆ ਲਾਤਾ ਇਹਨਾਂ ਨੇ, ਜਿਹੜੇ ਪ੍ਰਚਾਰ ਕਰਕੇ ਹੁਣ ਮਾਫੀਆਂ ਮੰਗਦੇ ਫਿਰਦੇ ਨੇ,
ਹੂੰ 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 ਜੀ।
ਜੀ।
ਪਰ ਜਿਹੜਾ ਪ੍ਰਚਾਰ ਕਰਨਾ ਸੀਗਾ ਉਹ ਕੀਤਾ ਨਹੀਂ ਹੈਗਾ ਨਾ। ਧੰਨਵਾਦ ਵੀਰੇ।
ਉਹ ਕ- ਕਮੀ ਤੇ ਸਿਸਟਮ 'ਚ ਹੀ ਆ ਸਾਡੇ 'ਚ।
ਹਾਂ, ਧੰਨਵਾਦ ਵੀਰੇ।
ਹੂੰ ਠੀਕ ਹੈ ਜੀ, ਕੋਈ ਗੱਲ।
ਅੱਜ ਕਿਹੜਾ ਦਿਨ ਆ ਪਤਾ ਜੀ?
ਹੈਂ?
ਕਿਹੜਾ ਦਿਨ ਅੱਜ, ਕਿਹੜਾ ਦਿਨ ਮਨਾਇਆ ਜਾ ਨਹੀਂ, ਕਿਹੜਾ ਮਨਾਇਆ ਜਾ ਰਿਹਾ ਅੱਜ, ਖਾਸ ਦਿਨ ਕਿਹੜਾ?
ਸੰਡੇ। ਹਰ ਰਾਏ ਜੀ ਦਾ।
ਨਹੀਂ, ਉਹ ਕੱਲ੍ਹ ਨੂੰ ਹੈ ਜੀ, ਅੱਜ ਹੋਰ ਪਤਾ ਖਾਸ ਆ ਜਾਣੀ ਕਿ ਇਤਿਹਾਸਕ ਦਿਨ ਅੱਜ ਜੀ।
ਹਾਂਜੀ। ਇਤਿਹਾਸਕ ਦਿਨ ਦਾ ਹੋਰ ਨਹੀਂ ਪਤਾ।
ਅੱਜ ਵੱਡਾ ਘੱਲੂਘਾਰਾ ਹੋਇਆ ਸੀ ਕੁੱਪਰਹੀੜਾ ਸੰਗਰੂਰ ਦੇ ਨੇੜੇ ਆ, ਤੀਹ ਹਜ਼ਾਰ ਦੇ ਕਰੀਬ ਸਿੱਖ ਅਹਿਮਦ ਸ਼ਾਹ ਦੁਰਾਨੀ ਵੱਲੋਂ ਸਤਾਰਾਂ ਸੌ ਬਵੰਜਾ ਜੀ।
ਠੀਕ ਹੈ, ਹਾਂਜੀ ਹਾਂਜੀ। ਜੀ। ਜੀ ਜੀ ਜੀ। ਹਾਂਜੀ ਹਾਂਜੀ।
ਉਹ ਹੈ ਜੀ, ਧੰਨਵਾਦ।
ਠੀਕ।
ਸਤਿ ਸ਼੍ਰੀ ਅਕਾਲ ਜੀ। ਵੀਰੇ, ਅੱਜ ਕਿਹੜਾ ਦਿਨ ਆ ਪਤਾ ਤੁਹਾਨੂੰ?
ਨਹੀਂ ਜੀ, ਨਹੀਂ ਪਤਾ। ਅੱਜ ਵੈਸੇ ਤਾਂ ਸੰਡੇ ਹੈ।
ਪਤਾ ਨਹੀਂ। ਹਾਂ, ਨਹੀਂ, ਇਹ ਇਤਿਹਾਸਕ ਦਿਨ ਵੀ ਆ ਕੋਈ।
ਅੱਜ ਇਤਿਹਾਸਿਕ ਦਿਨ, ਨਹੀਂ ਬਾਈ, ਨਹੀਂ ਪਤਾ।
ਅੱਜ ਵੱਡਾ ਘੱਲੂਘਾਰਾ ਹੋਇਆ ਸੀ ਬਾਬੇ ਦਾ, ਤੀਹ ਹਜ਼ਾਰ ਦੇ ਕਰੀਬ।
ਅੱਛਾ ਜੀ।
ਪਤਾ ਵੱਡੇ ਘੱਲੂਘਾਰੇ ਬਾਰੇ?
ਨਹੀਂ ਬਾਈ, ਨਹੀਂ ਪਤਾ।
ਸਤਾਰਾਂ ਸੌ ਬਵੰਜਾ 'ਚ ਸੰਗਰੂਰ ਦੇ ਨੇੜੇ ਕੁੱਪਰਹੀੜਾ ਪਿੰਡ ਆ, ਉੱਥੇ ਸਿੱਖ ਇਕੱਠੇ ਹੋਏ ਸੀ ਆਪਣੇ ਰਾਜ ਭਾਗ ਲਈ, ਮਤਲਬ ਵਿਚਾਰ ਵਟਾਂਦਰਾ ਕਰਨ ਲਈ, ਤੇ ਉੱਥੇ ਅਹਿਮਦ ਸ਼ਾਹ ਦੁਰਾਨੀ ਵੱਲੋਂ ਹਮਲਾ ਕੀਤਾ ਗਿਆ ਸੀ।
ਹਾਂਜੀ।
ਉੱਥੇ ਤੀਹ ਹਜ਼ਾਰ ਦੇ ਕਰੀਬ ਸਿੱਖਾਂ ਦਾ ਕਤਲ ਕੀਤਾ ਗਿਆ।
ਅੱਛਾ ਜੀ, ਅੱਛਾ ਜੀ। ਨਹੀਂ ਬਾਈ, ਨਹੀਂ, ਮੈਨੂੰ ਨਹੀਂ ਪਤਾ।
ਠੀਕ,
ਸੋਰੀ, ਮੈਨੂੰ ਨਹੀਂ ਇੰਨਾ ਇਤਿਹਾਸ ਬਾਰੇ ਪਤਾ।
ਅੱਛਾ, ਚਲੋ ਹੁਣ ਪਤਾ ਲੱਗ ਗਿਆ।
ਹਾਂਜੀ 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 ਧੰਨਵਾਦ ਤੁਹਾਡਾ ਦੱਸਣ ਲਈ ਜੀ।
ਨਾ ਨਾ, thank you ਜੀ।
ਹਾਂਜੀ।
ਹਾਂਜੀ। ਸੋ ਸੰਗਤ ਜੀ, ਤੁਸੀਂ ਦੇਖ ਹੀ ਲਏ ਕੱਲ੍ਹ ਦੇ ਜੋ ਇਤਿਹਾਸਕ ਦਿਨ ਬਾਰੇ ਤਾਂ ਕਾਫੀ ਨੌਜਵਾਨਾਂ ਨੂੰ ਪਤਾ ਸੀ, ਪਰ ਅੱਜ ਦਾ ਜੋ ਵੱਡਾ ਇਤਿਹਾਸ ਹੈ ਉਸ ਦੇ ਬਾਰੇ ਨਹੀਂ ਪਤਾ। ਇਸ ਤੋਂ ਇਲਾਵਾ ਬਹੁਤ ਸਾਰੇ ਅਜਿਹੇ ਕਲਿੱਪਸ ਨੇ ਜਿਹੜੇ ਸ਼ਾਇਦ ਤੁਹਾਡੇ ਨਾਲ ਨਹੀਂ ਸਾਂਝੇ ਕਰ ਸਕਦੇ, ਕਿਉਂਕਿ ਬਹੁਤ ਸਾਰੇ ਸਰਦਾਰ ਨੌਜਵਾਨ ਜੋੜੀਆਂ ਬਣਾ ਕੇ ਤਾਂ ਘੁੰਮ ਰਹੇ ਸੀ, ਸ਼ਾਇਦ ਘਰਦਿਆਂ ਤੋਂ ਚੋਰੀ ਆਏ ਹੋਏ ਸੀ। ਉਹ ਕੈਮਰੇ ਨੂੰ ਦੇਖ ਕੇ ਇਸ ਤਰ੍ਹਾਂ ਭੱਜੇ ਜਿਵੇਂ ਕਿ ਕੋਈ ਬਹੁਤ ਵੱਡੀ ਉਹਨਾਂ 'ਤੇ ਕੋਈ ਰੇਡ ਪੈ ਗਈ ਹੋਵੇ। ਸ਼ਾਇਦ ਉਹ ਆਪਣਾ ਚਿਹਰਾ ਇਸ ਕਰਕੇ ਲੁਕਾ ਰਹੇ ਸੀ, ਕੋਈ ਜਿਵੇਂ ਕਹਿੰਦੇ ਆ ਕੋਈ ਗਲਤ ਕੰਮ ਕਰਦਾ ਤਾਂ ਉਹੀ ਆਪਣਾ ਚਿਹਰਾ ਲੁਕਾਉਂਦਾ। ਸੋ ਚਲੋ ਉਹਨਾਂ ਬਾਰੇ ਤਾਂ ਨਹੀਂ ਗੱਲ ਕਰਾਂਗੇ। ਮੇਨ ਗੱਲ ਇਹ ਆ ਕਿ ਆਪਣੇ ਇਤਿਹਾਸ ਬਾਰੇ ਕਿਉਂ ਭੁੱਲਦੇ ਜਾ ਰਹੇ ਨੇ? ਇੰਨਾ ਵੱਡਾ ਇਤਿਹਾਸ, ਇੰਨੀਆਂ ਵੱਡੀਆਂ ਕੁਰਬਾਨੀਆਂ, ਪਰ ਉਹ ਯਾਦ ਨਹੀਂ ਹੈ। ਤੁਹਾਨੂੰ ਇਸ ਦੇ ਪਿੱਛੇ ਕੌਣ ਜ਼ਿੰਮੇਵਾਰ ਲੱਗਦਾ? ਜਿਵੇਂ ਕਬੀਰ ਨੇ ਕਿਹਾ ਕਿ ਸੰਸਥਾਵਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਇਸ ਬਾਰੇ ਦੱਸਿਆ ਹੀ ਨਹੀਂ ਗਿਆ। ਜੇ ਦੱਸਾਂਗੇ ਨਹੀਂ ਤਾਂ ਪਤਾ ਕਿਵੇਂ ਲੱਗੇਗਾ ਆਉਣ ਵਾਲੀ ਪੀੜ੍ਹੀ ਨੂੰ? ਅਤੇ ਕੀ ਲੱਗਦਾ ਤੁਹਾਨੂੰ ਕੌਣ ਜ਼ਿੰਮੇਵਾਰ ਹੈ ਸਭ ਦੇ ਪਿੱਛੇ, ਅਤੇ ਇਸ ਤਰ੍ਹਾਂ ਦੇ ਲਈ ਜਾਣਕਾਰੀ ਅੱਗੇ ਪਹੁੰਚਾਉਣ ਦੇ ਲਈ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣੇ ਚਾਹੀਦੇ ਨੇ, ਉਸ ਬਾਰੇ ਵੀ ਜ਼ਰੂਰ ਵਿਚਾਰ ਦੱਸਣਾ। ਸੋ ਇਸ ਖਾਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਜਲਦ ਕਿਸੇ ਹੋਰ ਤਾਜ਼ਾ ਇਸ ਤਰ੍ਹਾਂ ਦੇ ਅਪਡੇਟ ਨਾਲ ਜਾਂ ਖਬਰ ਦੇ ਨਾਲ, ਅਤੇ ਤੁਸੀਂ ਬਣੇ ਰਹਿਣਾ unlimited Gyan ਦੇ ਨਾਲ, ਅਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ।